ਸੁਜਾਨਪੁਰ ਦੇ ਇੱਕ ਮਕਾਨ ਵਿੱਚ ਪੁਲਿਸ ਤੇ ਐਕਸਾਈਜ਼ ਵਿਭਾਗ ਨੇ ਸਾਂਝੇ ਤੌਰ ਤੇ ਛਾਪੇਮਾਰੀ ਕਰਕੇ ਉਥੋਂ 57 ਬੋਤਲਾਂ ਵੱਖ-ਵੱਖ ਬ੍ਰਾਂਡ ਸ਼ਰਾਬ ਦੀਆਂ ਬਰਾਮਦ ਕੀਤੀਆਂ। ਇਸ ਬੰਦੀ ਜਾਣਕਾਰੀ ਦਿੱਤੇ ਹੈ ਉਹਨਾਂ ਨੇ ਕਿਹਾ ਕਿ ਗੁਪਤ ਸੂਚਨਾ ਦੇ ਆਧਾਰ ਤੇ ਜ਼ਿਲ੍ਹਾ ਪੁਲਿਸ ਵੱਲੋਂ ਅਤੇ ਸਾਈਸ ਵਿਭਾਗ ਵੱਲੋਂ ਰਲ ਕੇ ਉਹਨਾਂ ਨੇ ਇਸ ਮਕਾਨ ਤੇ ਚਾਪੇਮਾਰੀ ਕੀਤੀ ਜਿੱਥੇ ਦੋ ਕਿਰਾਏਦਾਰ ਪਹਿਲੇ ਤੋਂ ਹੀ ਰਹਿ ਰਹੇ ਸਨ ਤੇ ਉਹਨਾਂ ਨੇ ਜਿਹੜਾ ਕਿ ਕਮਰਾ ਬੰਦ ਪਿਆ ਸੀ ਉਸ ਕਮਰੇ ਨੂੰ ਖੋਲਣ ਤੇ 52 ਬੋਤਲਾਂ ਸ਼ਰਾਬ ਦੀਆਂ ਵੱਖ-ਵੱਖ ਬ੍ਰਾਂਡਸ ਦੀਆਂ ਉਹਨਾਂ ਨੇ ਬਰਾਮਦ ਕੀਤੀਆਂ ਤੇ ਨਾਲ ਕੁਝ ਖਾਲੀ ਬੋਤਲਾਂ ਵੀ ਪੁਲਿਸ ਨੇ ਆਪਣੇ ਕਬਜ਼ੇ ਵਿੱਚ ਲਈਆਂ ਜਾਣਕਾਰੀ ਦੇ ਮਤਬਕ ਕਿ ਜਦੋਂ ਕਰਾਇਦਾਰਾਂ ਕੋਲ ਪੁਲਿਸ ਵੱਲੋਂ ਪੁੱਛਗਿੱਛ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਉਹ ਤਾਂ ਉੱਪਰ ਕਰਾਇਦਾਰ ਰਹਿੰਦੇ ਨੇ ਥੱਲੇ ਕੀ ਹੁੰਦਾ ਇਹਨਾਂ ਬਾਰੇ ਉਹਨਾਂ ਨੂੰ ਕੋਈ ਜਾਣਕਾਰੀ ਨਹੀਂ ਹੈ ਦੂਜੇ ਪਾਸੇ ਸ਼ਰਾਬ ਦੇ ਠੇਕੇਦਾਰਾਂ ਨੇ ਕਿਹਾ ਕਿ ਉਹਨਾਂ ਨੇ 39 ਕਰੋੜ ਰੁਪਏ ਖਰਚ ਕਰਕੇ ਇਹ ਸ਼ਰਾਬ ਦਾ ਠੇਕਾ ਜਿਹੜਾ ਹੈ ਉਹ ਹਾਸਲ ਕੀਤਾ ਹੈ ਤੇ ਉਹਨਾਂ ਨੇ ਕਿਹਾ ਕਿ ਸਰਕਾਰੀ ਖਜ਼ਾਨੇ ਵਿੱਚ ਜਮ੍ਹਾਂ ਕਰਾਉਣ ਵਿੱਚ ਜਿਹੜੀ ਕਿ ਪੈਸਾ ਹੈ ਉਹਦੇ ਵਿੱਚ ਵੀ ਉਹਨਾਂ ਨੂੰ ਬੜੀ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਹੈ ਕਿਉਂਕਿ ਨਜਾਇਜ਼ ਸ਼ਰਾਬ ਦੇ ਜਿਹੜੇ ਦੰਦੇ ਹੈ ਉਹਨਾਂ ਦੇ ਕਾਰੋ ਵਾਰ ਨੂੰ ਪ੍ਰਭਾਵਿਤ ਕਰ ਰਹੇ ਨੇ ਉਹਨਾਂ ਨੇ ਕਿਹਾ ਕਿ ਪੁਲਿਸ ਇਹਨਾਂ ਲੋਕਾਂ ਤੇ ਸਖਤੀ ਵਰਤੇ ਤੇ ਉਹਨਾਂ ਨਾਲ ਨਿਆਂ ਕਰੇ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇੱਥੇ ਕੋਈ ਮਿਸਤਰੀਆਂ ਵੱਲੇ ਨਾ ਨਜਾਇਸ਼ ਰਾਹ ਵੇਚ ਰਹੀ ਹੈ ਤੇ ਮੈਂ ਆਪਣੇ ਮੁਲਾਜ਼ਮ ਤੇ ਥਾਣੇ ਤੋਂ ਫੋਰਸ ਲੈ ਕੇ ਰੇਡ ਕੀਤੀ ਹੈ ਚੈਕਿੰਗ ਕੀਤੀ ਹੈ ਕੋਈ ਬੇਬੀ ਬੇਬੀ ਹੈ ਵਾਈਫ ਆਫ ਤਿਲਕਰਾਜ ਉਹਨਾਂ ਦੇ ਘਰ ਸੀ ਰੇਡ ਕੀਤੀ ਹੈ ਤੇ ਉੱਥੋਂ ਹੀ ਕਾਫੀ ਸਮਾਨ ਮਿਲਿਆ ਹੈਗਾ ਸਾਨੂੰ ਮੈਨੂੰ ਦੇਖਣ ਨੂੰ ਮਿਲਦਾ ਹੈ ਕਿ ਇੱਥੇ ਕੈਂਟੀਨ ਦੀ ਸ਼ਰਾਬ ਵੀ ਹੈ। ਹਾਂ ਕੈਂਟੀਨ ਦੀ ਸ਼ਰਾਬ ਵੀ ਮਿਲੀ ਹੈ। ਉਸ ਦਿਤੇ ਅਸੀਂ ਵੈਰੀਫਾਈ ਕਰਾਂਗੇ। ਹੁਣ ਆਪਣੇ ਇਨਸਪੈਕਟਰਸ ਨੂੰ ਭੇਜ ਕੇ ਕੈਂਟੀਨ ਤੇ ਵੀ ਚੈਕਿੰਗ ਕਰਾਂਗੇ ਅਸੀਂ ਸਾਰੀ। ਦੇਖਣ ਨੂੰ ਮਿਲਦਾ ਬੋਤਲਾਂ ਤੋਂ ਹੋਲੋਗ੍ਰਾਮ ਵੀ ਨਹੀਂ ਆ ਰਿਹਾ। ਹਾਂ ਹੋਲੋਗ੍ਰਾਮ ਤਾਰੇ ਵੀ ਕੋਈ ਨਹੀਂ 420 ਦਾ ਪਰਚਾ ਬੰਦਾ ਜੀ ਕਿਉਂਕਿ ਉਹਨਾਂ ਨੇ ਜਿਹੜੀ ਕੈਂਟੀਨ ਤੋਂ ਲਈ ਹੈ ਜਾਂ ਕਿਤੇ ਹੋਰੋਂ ਬਾਹਰੋਂ ਹੈਨਾ ਉਹਨਾਂ ਨੇ ਨਜਾਇਜ਼ ਪਰਚੇਜ਼ ਕੀਤੀ ਹੈ। ਉਸੇ ਹੋਲੋਗ੍ਰਾਮ ਤਾਰੇ ਹੋਏ ਨਹੀਂ। ਸਾਨੂੰ ਪਹਿਲਾਂ ਵੀ ਦੇਖ ਨੂੰ ਮਿਲੇ ਕਾਫੀ ਪਰਚੇ ਦਿੰਦੇ ਹੈਗੇ ਆ ਹਾਂਜੀ ਪਹਿਲਾਂ ਵੀ ਇਸ ਤੇ ਪਰਚੇ ਹੈਗੇ ਆ ਟਾਈਮ ਟੂ ਟਾਈਮ ਇਹਨਾਂ ਦੀ ਕਈ ਵਾਰ ਰੀਡ ਕੀਤੀ ਗਈ ਹੈ ਡਿਪਾਰਟਮੈਂਟ ਵੱਲੋਂ ਵੀ ਤੇ ਪੁਲਿਸ ਡਿਪਾਰਟਮੈਂਟ ਵੱਲੋਂ ਵੀ ਜੁਆਇੰਟਲੀ ਉਹ ਇਤਨਾ ਕਿਹੜਾ ਪਰਚਾ ਕੀਤਾ ਹੈ ਉਹਨਾਂ ਨੇ ਇਨਾਂ ਤੇ ਇਤਨਾ ਤੋਂ ਸਾਨੂੰ 27 ਬਲੈਕ ਹਾਰਨ ਮਿਲੀਆਂ 4 ਬਲੈਂਡਰ 12 ਮੈਕਡੇਵਲ 2 ਕੋਈ ਹੈਗੇ ਆ ਆਫਟਰ ਡਾਰਕ ਤੇ 12 ਆਰਸੀ ਇਹ ਸਾਰੀਆਂ ਸੀ ਰਿਕਵਰੀ ਕਰ ਲਈ ਹੈ ਤੇ ਪਰਚਾ ਖੜਦਨੇ ਆ ਪੁਲਿਸ ਮੁਲਾਜ਼ਮ ਨਾਲ ਹੀ ਨੇ ਮੇਰੇ थाना ਸੁਜਨਪੁਰ ਮੈਂ 420 ਦਾ ਪਰਚਾ ਹਾਂ 420 ਦਾ ਪਰਚਾ ਹੀ ਬਣੇਗਾ ਸੋ ਜੀ ਨਾ ਤੁਹਾਡਾ ਉਹ ਜੀ ਗੁਰੂ ਜੀ ਤੁਹਾਡੇ ਦਾ ਰੇਟ ਚ ਗੇ ਸ਼ਰਾਬ ਵੇਲੀ ਆ ਕੀ ਕਰਨੇ ਦੇ ਵਜੇ ਇਹ ਸਾਨੂੰ ਕੁਝ ਨਹੀਂ ਪਤਾ ਇਹ ਸ਼ਰਾਬ ਬਾਰੇ ਕਿ ਕੋ ਆਨੰਦ ਹੈ ਸਾਡੇ ਘਰ ਤੇ ਖੋਣੇ ਆ ਰਹੇ ਅਸੀਂ ਆਪਣੇ ਆਪਣੇ ਕਮਰੇ ਚ ਰਹਨੇ ਆ ਉੱਪਰ ਤੇ ਥੱਲੇ ਆਪਣੇ ਕਮਰੇ ਚ ਰਹਿੰਦੇ ਸਾਨੂੰ ਕੁਝ ਨਹੀਂ ਪਤਾ ਕਿ ਕੌਣ ਆਏ ਕਰਦਾ ਹੈ ਸ਼ਰਾਬ ਲੈ ਕੇ ਜਾਇਆ ਕਰਦਾ ਹੈ ਜਾਂ ਨਹੀਂ ਲੈ ਕੇ ਜਾਇਆ ਕਰਦਾ ਇਹਦੇ ਸਾਡਾ ਕੋਈ ਇੰਟਰਫੇਅਰ ਨਹੀਂ ਨਾਲਾ ਤੇ ਆਪੇ ਆਂਦੇ ਆਪੇ ਜੋ ਕਰਦੇ ਦਿਨ ਚ ਪਤਾ ਨਹੀਂ ਕਿੰਨੀ ਵਾਰ ਆਂਦੇ ਆ ਇੱਥੇ ਤੇ ਅਸੀਂ ਕਹਿ ਵੀ ਨਹੀਂ ਸਕਦੇ ਇਹਨਾਂ ਨੂੰ ਕੁਝ ਵੀ ਜੇ ਕਹੀਏ ਤੇ ਫਿਰ ਤੁਹਾਨੂੰ ਪਤਾ ਹੀ ਆ ਫਿਰ ਕੋਣ ਹੈ ਮਗਾਨਬਾਲ ਤਿਲਕ ਕਿੰਨੀ ਦੇਰ ਤੋਂ ਆnde ਜਾਂਦੇ ਹੋ ਇੱਥੇ? ਕਾਫੀ ਟਾਈਮ ਤੋਂ ਆ ਰਹੇ ਹਾਂ। ਠੀਕ ਹੈ ਜੀ ਪੁੱਛਿਆ ਨਹੀਂ ਨਾਲ ਤੂੰ ਬਾਰ ਬਾਰ ਕਿਉਂ ਆnde ਹੋ ਇੱਥੇ? ਭਾਜੀ ਮੈਂ 1.5 ਸਾਲ ਤੋਂ ਇੱਥੇ ਰਹਿ ਰਹੀ ਆਂ। ਮੈਂ ਕਦੀ ਨਹੀਂ ਪੁੱਛਿਆ। ਮੈਂ ਝੂਠ ਨਹੀਂ ਬੋਲਾਂਗੀ ਮੈਂ ਕਦੀ ਨਹੀਂ ਪੁੱਛਿਆ। ਮੇਰਾ ਨਾਮ ਦਵਿੰਦਰ ਸਿੰਘ ਹੈ। ਸਰ ਕੀ ਰੇਡ ਕੀਤੀ ਗਈ ਹੈ? ਰੇਡ ਕੀਤੀ ਹੈ। ਇੱਥੇ ਇਨਫੋਰਮੇਸ਼ਨ ਸੀਗੀ। ਪੁਲਿਸ ਕੋ ਵੀ ਸੀਗੀ ਇੱਕ ਸਾਈਟ ਤੋਂ ਸੀਗੀ। ਅਸੀਂ ਠੇਕੇਦਾਰ ਆਂ। ਇੱਥੇ ਆਏ ਆਂ। ਇੱਥੇ ਅੰਦਰ ਜਿਹੜੇ ਉਹ ਲੇਡੀ ਕੈ ਰਹਿੰਦੇ ਆਂ ਔਰ ਉਹ ਕਹਿ ਰਹੇ ਨੇ ਕਿ ਅਸੀਂ ਕਿਰਾਏ ਤੇ ਰਹਿੰਦੇ ਆਂ। ਸਾਨੂੰ ਇਹਦੇ ਬਾਰੇ ਕੁਝ ਨਹੀਂ ਪਤਾ। ਬਟ ਮੈਂ ਇਹ ਕਹਿਣਾ ਦੱਸਣਾ ਚਾਹਨਾ ਕਿ ਇਹ ਕੋਈ ਮਸਲਾ ਇਹ ਨਹੀਂ ਹੈਗਾ ਕਿ ਜੋ ਇਨਸਾਨ ਸ਼ਰਾਬ ਵੇਚਦਾ ਉਹ ਬਾਰੋ-ਬਾਰ ਵੇਚਦਾ ਹੈ ਜੇ ਸ਼ਰਾਬ ਘਰ ਡੰਪ ਹੁੰਦੀ ਹੈ ਅਕਸਰ ਇੱਥੇ ਆਉਂਦੀ ਹੈ ਇੰਨਾ ਖਾਲੀ ਬਾਰਦਾਨਾ ਮਿਲਿਆ ਪੇਟੀਆਂ ਮਿਲੀਆਂ ਉਹ ਸਟੋਰ ਜਿਹਨੂੰ ਜੰਦਾ ਲੱਗਾ ਸੀ ਉਹ ਜਿਹੜੇ ਇੱਥੇ ਲੇਡੀ ਰਹਿ ਰਹੇ ਸੀ ਉਹ ਕਹਿ ਰਹੇ ਸੀ ਵੀ ਮੈਨੂੰ ਪਤਾ ਹੀ ਨਹੀਂ ਦੇ ਅੰਦਰ ਕੀ ਹੈ ਪਰ ਮੈਂ ਕਹਿੰਨਾ ਇਹ ਤਾਂ ਜਗ ਜਹਰ ਗੱਲ ਹੈ ਕਿ ਜੇ ਕੋਈ ਇਨਸਾਨ ਘਰ ਚ ਰਹਿੰਦਾ ਕੋਈ ਛੋਟੀ ਇੱਥੇ ਇੱਕ ਲੂਨ ਦਾ ਪੈਕੇਟ ਵੀ ਆਏ ਤੇ ਪਤਾ ਲੱਗਦਾ ਇਸ ਘਰ ਚ ਕੀ ਆ ਰਿਹਾ ਤੇ ਮੇਰਾ ਇਹ ਵਰਜਨ ਹੈ ਕਿ ਜਿਹੜਾ ਵੀ ਇਸ ਘਰ ਚ ਰਹਿ ਰਿਹਾ ਉਹ ਸਾਰੇ ਹੀ ਇਨਵੋਲਵ ਹੈ ਇਹ ਨੈਕਸਸ ਚਲਾ ਰਿਹਾ ਇਥੋਂ ਸ਼ਰਾਬ ਦਾ ਤੇ ਸਾਡੀ ਜਿਹੜੀ ਹੈ ਬਹੁਤ ਵੱਡਾ ਰੈਵਨੂ ਲਾਸ ਹੋ ਰਿਹਾ ਅਸੀਂ ਇੱਥੇ 39 ਕਰੋੜ ਦਾ ਕੰਮ ਲਿਆ ਸਾਡੀਆਂ ਕਿਸ਼ਤਾਂ ਨਹੀਂ ਪੂਰੀਆਂ ਹੋ ਰਹੀਆਂ ਜਿਹੜੀ ਕਿਸ਼ਤ ਮਹੀਨੇ ਦੇ ਲਾਸਟ ਚ ਜਾਣੀ ਚਾਹੀਦੀ ਹੈ ਉਹ ਸਾਡੀ ਅੱਜ ਤੱਕ ਨਹੀਂ ਗਈ ਅੱਜ ਮਹੀਨੇ ਦੀ 9 ਤਰੀਕ ਹੋ ਗਈ ਹੈ ਧੰਨਵਾਦ ਜੀ ਸਰ ਦੇਖਣ ਨੂੰ ਮੈਨੂੰ ਹੁੰਦਾ ਬਾਰ-ਬਾਰ ਬੱਤੀ ਹੋਣ ਤੋਂ ਬਾਅਦ ਵੀ ਇਹ ਤੇ ਕਿਉਂ ਨਹੀਂ ਐਕਸ਼ਨ ਏ ਐਕਸ਼ਨ ਤਾਂ ਨਹੀਂ ਲਿਆ ਜਾਂਦਾ ਕਿ ਇਹ ਬੰਦੇ ਜਿਹੜੇ ਆ ਹੈਵਚੂਲ ਆ ਜਿਹਨੂੰ ਆਪਾਂ ਕਹਿੰਦੇ ਆ ਆਰਗੇਨਾਈਜ਼ਡ ਕਰਾਈਮ ਦਾ ਹਿੱਸਾ ਆ 10 ਪਰਚੇ ਹੋਏ ਆ ਅੱਜ ਤੋਂ ਮਹੀਨਾ ਪਹਿਲਾਂ ਵੀ ਇਹਨਾਂ ਤੇ ਪਰਚਾ ਹੋਇਆ ਇਹ ਬੰਦਿਆਂ ਨੂੰ ਕੋਈ ਫਰਕ ਨਹੀਂ ਪੈਂਦਾ ਸਾਡੀ ਸਰਕਾਰ ਅੱਗੇ ਪੁਲਿਸ ਅੱਗੇ ਹੱਥ ਜੋੜ ਕੇ ਬੇਨਤੀ ਆ ਮੈਂ মিডিਆ ਦੇ ਮਾਧਿਅਮ ਰਾਹੀਂ ਦਾ ਸੁਨਾਚਾਨਾ ਕਿ ਸਾਨੂੰ ਸਾਡਾ ਰੈਵਨਿਊ ਬਚਾਇਆ ਜਾਵੇ ਤਾਂ ਜੋ ਅਸੀਂ ਸਰਕਾਰ ਨੂੰ ਬਣਦਾ ਰੈਵਨਿਊ ਟਾਈਮ ਦੇ ਸਿਰ ਦੇਈਏ ਤੇ ਇਹਨਾਂ ਬੰਦਿਆਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਔਰ ਜਿਹੜੇ ਇਸ ਘਰ ਚ ਰਹਿ ਰਹੇ ਆ ਉਹ ਸਾਰੇ ਹੀ ਮੈਂ ਇਸ ਗੱਲ ਦੇ ਲੋਜੀਕਲ ਤਰਕ ਵੇ ਨਾਲ ਕਰ ਗੱਲ ਕਰਦਾ ਲੋਜੀਕਲ ਵੇ ਨਾਲ ਗੱਲ ਕਰਦਾ ਬਿਨਾ ਤਰਕ ਤੋਂ ਗੱਲ ਨਹੀਂ ਕਰਦਾ ਕਿ ਇਸ ਘਰ ਚ ਕੋ ਰਹਿ ਰਿਹਾ ਹੋਵੇ ਤੇ ਉਹਨੂੰ ਪਤਾ ਹੀ ਨਾ ਵੀ ਇਸ ਘਰ ਚ ਕੀ ਹੋ ਰਿਹਾ ਇੱਥੇ ਸ਼ਰਾਬ ਦੀਆਂ ਪੇਟੀਆਂ ਉੱਤਰਦੀਆਂ ਨੇ ਕਿ ਸਕੂਟਰੀਆਂ ਹੁੰਦੀਆਂ ਸਕੂਟਰੀਆਂ ਜਾਂਦੀਆਂ ਔਰ ਅਸੀਂ ਕਹਿ ਰਹੇ ਹਾਂ ਤੁਹਾਨੂੰ ਪਤਾ ਹੀ ਕੁਝ ਨਹੀਂ ਹੈਗਾ ਇੱਥੇ ਧੰਨਵਾਦ ਸਰ ਦੇਖਣ ਨੂੰ ਮਿਲਦਾ ਕੰਟੀਨ ਦੀ ਸ਼ਰਾਬ ਵੀ ਮਿਲੀ ਹੈ ਜਿਹੜੀ ਆਮ ਵੀ ਵਸਤਾਂ ਨੇ ਉਹ ਬਾਹਰ ਕਿ ਦਾਲੂ ਏ ਵੀ ਅਸੀਂ ਜਿਹੜਾ ਜਾਂਚ ਦਾ ਵਿਸ਼ਾ ਹੈ ਸਾਡਾ ਇਹ ਆਪਣੇ ਐਕਸਾਈਜ਼ ਡਿਪਾਰਟਮੈਂਟ ਦੇ ਜਾਂਚ ਦਾ ਵਿਸ਼ਾ ਈਟੀਓ ਮੈਡਮ ਇੰਸਪੈਕਟਰ ਸਾਹਿਬ ਦੇ ਧਿਆਨ ਚ ਮਸਲਾ ਆ ਗਿਆ ਉਹ ਦੇਖਣਗੇ ਉਹਨਾਂ ਕੋਲ ਹਾਲੋਗ੍ਰਾਮ ਨਾਲ ਚੈੱਕ ਕੀਤਾ ਆ ਉਹ ਜਿਹੜੀ ਕੰਟੇਨ ਨੂੰ ਇਸ਼ੂ ਹੋਈ ਹੈ ਉਹਦਾ ਵੀ ਜਾਂਚ ਦਾ ਵਿਸ਼ਾ ਉਹਨਾਂ ਤੇ ਵੀ ਬਣਦੀ ਕਾਨੂੰਨੀ ਕਾਰਵਾਈ ਐਕਸਾਈਜ਼ ਕਰੇਗਾ ਜੀ ਇਫ ਯੂ ਵਿਸ਼ ਡੈਟ ਯਰ ਚਾਈਲਡ ਲਰਨਸ ਟੂਡੇ ਐਂਡ ਲੀਡਸ ਟੂਮੋਰੋ ਬ੍ਰਿੰਗ them ਟੂ A&M's Gems Cambridge International School Pathankot affiliated to CBSE New Delhi little kids are soft at body and strong at soul such is our kindergarten section with kids-friendly classrooms and strong ethics to inculcate good habits among our little champs the future ready school with shooting range cricket academy ncc naval unit swimming classes judo taekwondo karate and skating classes training of vocal classical and western music dance classes for hip-hop, freestyle, jazz, locking-popping, chess, horse-riding, football, and so on. a and Cambridge International School opposite Canada Palace near a &M Institute's Jalandhar Dalhousie Bypass Road, Pathankot.